ਬਿਆਨ ਦਰਜ ਕਰਾਏ ਸੀ ਇੱਕ ਲੜਕੇ ਨੇ ਕਿ ਮੇਰੀ ਭੈਣ ਜਿਹੜੀ ਆ, ਉਹਨੂੰ ਸਾਡੇ ਮੇਰੀ ਹੀ ਭਰਜਾਈ ਦੀ ਸ਼ਹਿ ਦੇ ਉੱਤੇ ਉਹਦਾ ਭਾਂਜਾ ਜਿਹੜਾ ਆ ਉਹ ਲੈ ਗਿਆ ਆ। ਅਸੀਂ ਤੁਰੰਤ ਮੌਕੇ ਤੇ ਪੁੱਜੇ ਆ, ਭਰਜਾਈ ਨੂੰ ਹਿਰਾਸਤ ਵਿੱਚ ਲਿਆ ਤੇ ਭਰਜਾਈ ਨੇ ਮੰਨਿਆ ਕਿ ਮੈਂ ਆਪਣੇ ਭਾਂਜੇ ਅਹ ਸੰਨੀ ਕੁਮਾਰ ਨਾਂ ਦਾ ਆ, ਜੋ ਜਗਰਾਉਂ ਰਹਿੰਦਾ ਆ, ਮੈਨੂੰ ਉਹਦੇ ਐਡਰੈਸ ਬਾਰੇ ਪਤਾ ਨਹੀਂ, ਲੇਕਿਨ ਘਰ ਮੈਂ ਜਾਣਦੀ ਆ, ਵੀ ਉਹਦੇ ਨਾਲ ਭੇਜਿਆ ਆ। ਅਸੀਂ ਤੁਰੰਤ ਐਕਸ਼ਨ ਲੈਂਦੇ ਆ ਮੌਕੇ ਤੇ ਪੁੱਜੇ ਆ, ਜਿੱਥੋਂ ਲੜਕੀ ਨੂੰ ਉਹ ਲੜਕੇ ਦੇ ਕਬਜ਼ੇ 'ਚੋਂ ਬਰਾਮਦ ਕਰ ਲਿਆ। ਤੇ ਇਹ ਜਗਰਾਉਂ ਤੋਂ ਜੀ।
ਕਿ ਕਿਹੜੀ ਜਗ੍ਹਾ ਤੋਂ ਬਰਾਮਦ ਕੀਤਾ ਇਹਨਾਂ ਨੇ? ਜਗਰਾਉਂ ਤੋਂ?
ਨਹੀਂ ਨਹੀਂ, ਉਹਨਾਂ ਦੇ ਘਰ ਹੀ ਸੀ।
ਓਕੇ।
ਮੁੰਡਾ ਗਿਆ ਸੀ, ਉਹ ਲੜਕੀ ਅਸੀਂ ਬਰਾਮਦ ਕਰ ਲਈ ਆ। ਮਾਨਯੋਗ ਜੱਜ ਸਾਹਿਬ ਦੇ ਇੱਕ ਸੌ ਚੌਂਹਠ ਦੇ ਬਿਆਨ ਕਰਾਤੇ ਆ। ਲੜਕੀ ਨੇ ਆਪਦੇ ਵਾਰਸਾਂ ਨਾਲ ਜਾਣ ਤੋਂ ਇਨਕਾਰ ਕੀਤਾ। ਉਹਨੂੰ ਮਾਨਯੋਗ ਅਦਾਲਤ ਦੇ ਹੁਕਮ ਦੇ ਨਾਲ ਕੱਲ ਅਸੀਂ ਨਾਰੀ ਨਿਕੇਤਨ ਛੱਡ ਆਏ ਹਾਂ।
ਤੇ ਫਿਰ ਫਰਦਰ ਕੀ ਕਾਰਵਾਈ ਹੋ ਰਹੀ?
ਫਰਦਰ ਇਹ ਹੋ ਰਹੀ ਜੀ, ਇਹ ਪੁਲਿਸ ਰਿਮਾਂਡ ਲਿਆ ਸੀ ਵੀ ਹੋਰ ਕਿਸੇ ਦਾ ਵਿੱਚ ਹੈ ਕੋਈ ਸਹਿਯੋਗ। ਅੱਜ ਤਫਤੀਸ਼ ਮੁਕੰਮਲ ਕਰਕੇ ਇੱਕ ਦਿਨ ਦੇ ਰਿਮਾਂਡ ਤੇ ਸੀ, ਹੁਣ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਚੱਲੇ ਆ। ਉਸ ਤੋਂ ਬਾਅਦ ਇਹਨੂੰ ਜੇਲ੍ਹ ਭੇਜਿਆ ਜਾਏਗਾ। ਬਾਕੀ
ਸਰ, ਧਾਰਾ ਕਿਹੜੀ ਕਿਹੜੀ ਲਗਾਈ ਗਈ ਹੈ?
ਅਸੀਂ ਲਗਾਈ ਹੈ ਜੀ ਤਿੰਨ ਸੌ ਤਰੇਹਠ, ਤਿੰਨ ਸੌ ਛਿਆਹਠ, ਇੱਕ ਸੌ ਵੀਹ ਬੀ, ਨੌ, ਦਸ, ਗਿਆਰਾਂ, ਬਾਲ ਵਿਵਾਹ ਐਕਟ ਦੋ ਹਜ਼ਾਰ ਛੇ।
ਲੜਕੇ ਵੱਲੋਂ
ਉਹ ਲੜਕੇ ਦੀ ਮਾਸੀ ਨੇ ਹੀ ਉਹਦੇ ਨਾਲ ਆਪਣੀ ਨਨਾਣ ਦੀ ਗੱਲਬਾਤ ਕਰਾਈ ਸੀ।
ਕੋਈ ਵਿਆਹ ਦਾ ਝਾਂਸਾ ਦਿੱਤਾ ਗਿਆ ਸੀ ਜਾਂ ਕਿਸ ਤਰ੍ਹਾਂ?
ਵਿਆਹ ਦਾ ਝਾਂਸਾ ਦੇ ਕੇ ਜੀ, ਵਗਰ ਲਾ ਕੇ, ਕੁੜੀ ਨਹੀਂ ਸੀ ਮੰਨਦੀ, ਲੇਕਿਨ ਉਹ ਉਹਦੀ ਭਰਜਾਈ ਨੇ ਜ਼ਬਰਦਸਤੀ ਉਹਨੂੰ ਉਹਦੇ ਨਾਲ ਭੇਜਿਆ, ਉਹਦਾ ਪੂਰਾ ਵਿੱਚ ਹੱਥ ਆ। ਬਿਆਨ ਦਰਜ ਕਰਾਏ ਸੀ ਇੱਕ ਲੜਕੇ ਨੇ ਕਿ ਮੇਰੀ ਭੈਣ ਜਿਹੜੀ ਆ, ਉਹਨੂੰ ਸਾਡੇ ਮੇਰੀ ਹੀ ਭਰਜਾਈ ਦੀ ਸ਼ਹਿ ਦੇ ਉੱਤੇ ਉਹਦਾ ਭਾਂਜਾ ਜਿਹੜਾ ਆ ਉਹ ਲੈ ਗਿਆ ਆ। ਅਸੀਂ ਤੁਰੰਤ ਮੌਕੇ ਤੇ ਪੁੱਜੇ ਆ, ਭਰਜਾਈ ਨੂੰ ਹਿਰਾਸਤ ਵਿੱਚ ਲਿਆ ਤੇ ਭਰਜਾਈ ਨੇ ਮੰਨਿਆ ਕਿ ਮੈਂ ਆਪਣੇ ਭਾਂਜੇ ਅਹ ਸੰਨੀ ਕੁਮਾਰ ਨਾਂ ਦਾ ਆ, ਜੋ ਜਗਰਾਉਂ ਰਹਿੰਦਾ ਆ, ਮੈਨੂੰ ਉਹਦੇ ਐਡਰੈਸ ਬਾਰੇ ਪਤਾ ਨਹੀਂ, ਲੇਕਿਨ ਘਰ ਮੈਂ ਜਾਣਦੀ ਆ, ਵੀ ਉਹਦੇ ਨਾਲ ਭੇਜਿਆ ਆ। ਅਸੀਂ ਤੁਰੰਤ ਐਕਸ਼ਨ ਲੈਂਦੇ ਆ ਮੌਕੇ ਤੇ ਪੁੱਜੇ ਆ, ਜਿੱਥੋਂ ਲੜਕੀ ਨੂੰ ਉਹ ਲੜਕੇ ਦੇ ਕਬਜ਼ੇ 'ਚੋਂ ਬਰਾਮਦ ਕਰ ਲਿਆ। ਤੇ ਇਹ ਜਗਰਾਉਂ ਤੋਂ ਜੀ।
ਕਿ ਕਿਹੜੀ ਜਗ੍ਹਾ ਤੋਂ ਬਰਾਮਦ ਕੀਤਾ ਇਹਨਾਂ ਨੇ? ਜਗਰਾਉਂ ਤੋਂ?
ਨਹੀਂ ਨਹੀਂ, ਉਹਨਾਂ ਦੇ ਘਰ ਹੀ ਸੀ।
ਓਕੇ।
ਮੁੰਡਾ ਗਿਆ ਸੀ, ਉਹ ਲੜਕੀ ਅਸੀਂ ਬਰਾਮਦ ਕਰ ਲਈ ਆ। ਮਾਨਯੋਗ ਜੱਜ ਸਾਹਿਬ ਦੇ ਇੱਕ ਸੌ ਚੌਂਹਠ ਦੇ ਬਿਆਨ ਕਰਾਤੇ ਆ। ਲੜਕੀ ਨੇ ਆਪਦੇ ਵਾਰਸਾਂ ਨਾਲ ਜਾਣ ਤੋਂ ਇਨਕਾਰ ਕੀਤਾ। ਉਹਨੂੰ ਮਾਨਯੋਗ ਅਦਾਲਤ ਦੇ ਹੁਕਮ ਦੇ ਨਾਲ ਕੱਲ ਅਸੀਂ ਨਾਰੀ ਨਿਕੇਤਨ ਛੱਡ ਆਏ ਹਾਂ।
ਤੇ ਫਿਰ ਫਰਦਰ ਕੀ ਕਾਰਵਾਈ ਹੋ ਰਹੀ?
ਫਰਦਰ ਇਹ ਹੋ ਰਹੀ ਜੀ, ਇਹ ਪੁਲਿਸ ਰਿਮਾਂਡ ਲਿਆ ਸੀ ਵੀ ਹੋਰ ਕਿਸੇ ਦਾ ਵਿੱਚ ਹੈ ਕੋਈ ਸਹਿਯੋਗ। ਅੱਜ ਤਫਤੀਸ਼ ਮੁਕੰਮਲ ਕਰਕੇ ਇੱਕ ਦਿਨ ਦੇ ਰਿਮਾਂਡ ਤੇ ਸੀ, ਹੁਣ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਚੱਲੇ ਆ। ਉਸ ਤੋਂ ਬਾਅਦ ਇਹਨੂੰ ਜੇਲ੍ਹ ਭੇਜਿਆ ਜਾਏਗਾ। ਬਾਕੀ
ਸਰ, ਧਾਰਾ ਕਿਹੜੀ ਕਿਹੜੀ ਲਗਾਈ ਗਈ ਹੈ?
ਅਸੀਂ ਲਗਾਈ ਹੈ ਜੀ ਤਿੰਨ ਸੌ ਤਰੇਹਠ, ਤਿੰਨ ਸੌ ਛਿਆਹਠ, ਇੱਕ ਸੌ ਵੀਹ ਬੀ, ਨੌ, ਦਸ, ਗਿਆਰਾਂ, ਬਾਲ ਵਿਵਾਹ ਐਕਟ ਦੋ ਹਜ਼ਾਰ ਛੇ।
ਲੜਕੇ ਵੱਲੋਂ
ਉਹ ਲੜਕੇ ਦੀ ਮਾਸੀ ਨੇ ਹੀ ਉਹਦੇ ਨਾਲ ਆਪਣੀ ਨਨਾਣ ਦੀ ਗੱਲਬਾਤ ਕਰਾਈ ਸੀ।
ਕੋਈ ਵਿਆਹ ਦਾ ਝਾਂਸਾ ਦਿੱਤਾ ਗਿਆ ਸੀ ਜਾਂ ਕਿਸ ਤਰ੍ਹਾਂ?
ਵਿਆਹ ਦਾ ਝਾਂਸਾ ਦੇ ਕੇ ਜੀ, ਵਗਰ ਲਾ ਕੇ, ਕੁੜੀ ਨਹੀਂ ਸੀ ਮੰਨਦੀ, ਲੇਕਿਨ ਉਹ ਉਹਦੀ ਭਰਜਾਈ ਨੇ ਜ਼ਬਰਦਸਤੀ ਉਹਨੂੰ ਉਹਦੇ ਨਾਲ ਭੇਜਿਆ, ਉਹਦਾ ਪੂਰਾ ਵਿੱਚ ਹੱਥ ਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।